ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਘੁਬਾਇਆ ਸਾਹਿਬ, ਸਾਡੀ ਭੈਣ ਬੀਬੀ ਇੰਚਾਰਜ, ਬੇਟੇ ਦੇ ਨਾਮ ਤੇ ਨਾਮ ਚੱਲਦਾ ਹੈ ਕਿਉਂਕਿ ਬਿੱਟੂ, ਜਗਪਾਲ ਸਿੰਘ ਅਬੁਲ ਖਾਨਾ, ਹੋਰ ਵੀ ਮੈਂ ਹਾਲੇ ਲੀਡਰਸ਼ਿਪ ਨੂੰ ਪਹਿਲੀ ਵਾਰ ਮਿਲਿਆ, ਜੇ ਕਿਸੇ ਦਾ ਨਾਮ ਰਹਿ ਜਾਵੇ ਤਾਂ ਮੈਂ ਮਾਫੀ ਚਾਹੂੰਗਾ। ਸਮੁੱਚੀ ਲੀਡਰਸ਼ਿਪ ਜਿੱਥੇ ਇੱਥੇ ਪਹੁੰਚੇ ਹੋ ਸਾਰੇ, ਉਹਨਾਂ ਦਾ ਸਾਰੇ ਸਤਿਕਾਰ ਕਰੋ। ਬੜੇ ਟਾਈਮ ਤੋਂ ਟਾਈਮ ਕੱਢਿਆ ਔਰ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਹੈ, ਛੇ ਸੱਤ ਸੀਟਾਂ ਤੋਂ ਇਹੀ ਗੱਲਾਂ ਜਿਹੜੀਆਂ ਦਿਲ ਦੀਆਂ, ਆਪਾਂ ਕੋਈ ਪ੍ਰਚਾਰਕ ਨਹੀਂ ਹੈਗੇ, ਆਪਾਂ ਦਾ ਇੱਕ ਮੈਸੇਜ ਹੈ ਦੁਖੀ ਦਿਲ ਦਾ, ਉਹ ਤੁਹਾਡੇ ਤੱਕ ਪਹੁੰਚਾਉਂਦੇ ਆ। ਜੇ ਤੁਸੀਂ ਚਾਹੁੰਦੇ ਹੋ ਇਸ ਗੈਂਗਸਟਰਵਾਦ ਤੋਂ, ਨਸ਼ਿਆਂ ਤੋਂ ਸਾਨੂੰ ਛੁਟਕਾਰਾ ਮਿਲੇ, ਨਿਜਾਤ ਮਿਲੇ, ਤਾਂ ਸਾਨੂੰ ਕੇਂਦਰ ਦੇ ਵਿੱਚੋਂ, ਸਟੇਟ ਦੇ ਵਿੱਚੋਂ ਆ ਚੁਟਕਲਿਆਂ ਦੀ ਫੌਜ ਆ ਜਿਹੜੀ ਕੱਢਣੀ ਪੈਣੀ ਹੈ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਜ਼ਬਾਤੀ ਹੋ ਕੇ ਫੈਸਲਾ ਲੈ ਗਏ, ਤਾਂ ਜਿਹਦਾ ਖਮਿਆਜਾ ਅਸੀਂ ਹੁਣ ਤੱਕ ਭੁਗਤੀ ਜਾਂਦੇ ਹਾਂ। ਤੁਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਤੁਹਾਡੇ ਭਰਾ ਦੇ ਜਾਣ ਤੋਂ ਬਾਅਦ ਜੋ ਜਲੀਲ ਇਹਨਾਂ ਨੇ ਮੇਰੇ ਪਰਿਵਾਰ ਨੂੰ ਕੀਤਾ, ਮੈਨੂੰ ਕੀਤਾ, ਉਹ ਤੁਹਾਡੇ ਤੋਂ ਕੋਈ ਨਹੀਂ। ਸਰਕਾਰ ਕਹਿਣ ਨੂੰ ਪੰਜਾਬ ਸਰਕਾਰ ਕਹਿਣਾ ਪੈਂਦਾ, ਪਰੰਤੂ ਇਹ ਪੰਜਾਬ ਦੀ ਸਰਕਾਰ ਨਹੀਂ ਹੈ, ਇਹ ਦਿੱਲੀ ਦੇ ਲੋਕਾਂ ਦੀ ਸਰਕਾਰ ਹੈ। ਉਹਨਾਂ ਦਾ ਹੁਕਮ ਹੁੰਦਾ ਹੈ, ਉਹਨਾਂ ਦਾ ਸਾਡੇ ਨਾਲ ਵਿਹਾਰ ਕਰਦੇ ਆ। ਸਾਰੇ ਲੋਕ ਤੁਸੀਂ ਜਿੰਨੇ ਤਕਰੀਬਨ ਖੜੇ ਹੋ, ਦੁਕਾਨਦਾਰੀ ਜਾਂ ਖੇਤੀ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਹੋ। ਖੇਤੀ ਨੂੰ ਤਾਂ ਇਹਨਾਂ ਲੋਕਾਂ ਨੇ ਜਮਾਂ ਥੱਲੇ ਵਾਲੇ ਪੱਧਰ ਦੇ ਉੱਤੇ ਲਿਆ ਦਿੱਤਾ ਹੈ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਇਆ ਜਿਹੜਾ ਪਿਛਲੀਆਂ ਅਕਾਲੀ ਜਾਂ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਉਹਨਾਂ ਵੱਲੋਂ ਕਿਸਾਨੀ ਦਾ ਮਾਲੀਆ ਜਿਹੜਾ ਸਾਡਾ ਉਹ ਮਾਫ ਕੀਤਾ ਹੋਇਆ ਸੀ, ਪਰੰਤੂ ਇਹ ਸਰਕਾਰ ਨੇ ਚੁੱਪਕੇ ਜੇ ਚਿੱਠੀ ਕੱਢਤੀ ਹੈ, ਤਿੰਨ ਸੌ ਛੱਬੀ ਕਰੋੜ ਦਾ ਮਾਲੀਆ, ਜਿਹੜਾ ਜਿਹਨੂੰ ਆਪਾਂ ਹਾੜਾ ਮਾਮਲਾ ਕਹਿ ਦਿੰਦੇ ਹਾਂ, ਉਹ ਕਿਸਾਨਾਂ ਦੇ ਉੱਤੇ ਸਿੱਧੇ ਤੌਰ ਤੇ ਭਾਰ ਪਾਇਆ ਜਾ ਰਿਹਾ ਹੈ। ਸਾਡਾ ਛੇ ਲੱਖ ਏਕੜ ਇਹਨਾਂ ਨੂੰ ਅਨਕਮਾਂਡ ਸ਼ੋਅ ਕਰਕੇ ਉਹਦਾ ਪਾਣੀ ਕੱਟਿਆ ਜਾ ਰਿਹਾ ਹੈ। ਛੇ ਲੱਖ ਏਕੜ ਦਾ ਪਾਣੀ ਤੁਸੀਂ ਮੋਟਾ ਮੋਟਾ ਕਹਿ ਲਓ ਵੀ ਇੱਕ ਪਰਸੈਂਟ ਹੈਗਾ ਪਾਣੀ ਦੀ ਪੰਜਾਬ ਤੋਂ ਕਾਗਜ਼ਾਂ 'ਚ ਉਡਾਤੀ। ਰੈਵਨਿਊ ਡਿਪਾਰਟਮੈਂਟ ਤੋਂ ਫੇਕ ਅੰਕੜੇ ਤਿਆਰ ਕਰਵਾ ਕੇ ਜਿਹੜਾ ਸਾਡਾ ਪਾਣੀ ਦਾ ਕੇਸ ਹੈ ਸਵਈਆ ਦੇ ਵਿੱਚ ਚੱਲਦਾ ਹੈ, ਉਹ ਕੇਸ ਦੂਜੀਆਂ ਸਟੇਟਾਂ ਦੇ ਹੱਕ ਦੇ ਵਿੱਚ ਕਰਾ ਕੇ ਸਾਡੇ ਕੋਲੇ ਵਾਧੂ ਪਾਣੀ ਦਰਸਾ ਕੇ।
ਤਾਂ ਜੋ ਪਾਣੀ ਜਿਹੜਾ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਹੋਰ ਵਾਧਾ ਦਿੱਤਾ ਜਾਵੇ, ਤਾਂ ਸਾਡਾ ਗਾੜਾ ਘੁੱਟਣ ਦੀ ਤਿਆਰੀ ਹੋ ਗਈ। ਔਰ ਕਿਸੇ ਨੂੰ ਕੰਨੋਂ ਕੰਨੀ ਪਤਾ ਵੀ ਨਹੀਂ ਲੱਗਣਾ, ਤਾਂ ਸ਼ਾਇਦ ਕਿਸਾਨ ਆਗੂ ਜਿਹੜੇ ਹੁਣ ਉਹਨਾਂ ਕੋਲੇ ਚਿੱਠੀ ਪਹੁੰਚ ਗਈ ਹੋਵੇ। ਆਮ ਕਿਸਾਨ ਨੂੰ ਤਾਂ ਪਤਾ ਤੱਕ ਨਹੀਂ ਲੱਗਣਾ ਤਾਂ ਵੀ ਕਦੋਂ ਪਾਣੀ ਕੱਢ ਕੇ ਘਰੋਂ। ਟੇਲਾਂ ਤੇ ਪਾਣੀ ਪਹੁੰਚਾਉਣ ਦੇ ਬਹਾਨੇ ਦੇ ਨਾਲ ਸਾਡੀਆਂ ਜੜ੍ਹਾਂ ਪੁੱਟਦੀਆਂ ਜਾ ਰਹੀਆਂ ਨੇ। ਕਿਸਾਨੀ ਦੀ ਲਾਈਫ ਲਾਈਨ ਹੈ ਪਾਣੀ, ਸਾਡੇ ਵਾਟਰ ਲੈਵਲ ਡੂੰਘੇ ਜਾ ਰਹੇ ਹੈ, ਪਰੰਤੂ ਸਰਕਾਰ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ। ਸੁਪਰੀਮ ਕੋਰਟ ਦੇ ਵਿੱਚੋਂ ਵੀ ਸਾਡਾ ਜਿਹੜਾ ਪੱਖ ਹੈ ਉਹ ਹੌਲਾ ਕੀਤਾ ਜਾ ਰਿਹਾ। ਕਤਲ ਦੇ ਮਾਮਲੇ ਦੇ ਵਿੱਚ ਤੁਸੀਂ ਦੋ ਸਾਲ ਤੋਂ ਲਾ ਲਓ, ਮੈਨੂੰ ਜਿਹੜੀ ਸਰਕਾਰ ਹੈ ਸਾਰੀ ਗੈਂਗਸਟਰਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹਰੇਕ ਗੈਂਗਸਟਰ ਜਿਹੜਾ ਮਨੁੱਖੀ ਅਧਿਕਾਰਾਂ ਦੀ ਐਪਲੀਕੇਸ਼ਨ ਕੋਰਟ ਦੇ ਵਿੱਚ ਲਾ ਦਿੰਦਾ ਹੈ, ਕਿ ਜਿਹੜਾ ਦੁਕਾਨਦਾਰ, ਜਿਹੜਾ ਵਪਾਰੀ ਦੁਕਾਨ ਤੇ ਬੈਠੇ ਤੇ ਤੁਸੀਂ ਗੋਲੀ ਮਾਰ ਕੇ ਤੁਰ ਜਾਂਦੇ ਹੋ, ਉਹਦੇ ਮਨੁੱਖੀ ਅਧਿਕਾਰ ਕਿੱਥੇ ਨੇ? ਅਸੀਂ ਘਰੇ ਰਿਸ਼ਤੇਦਾਰੀ 'ਚ ਮਿਲਣ ਚੱਲ ਜਾਂਦੇ ਹਾਂ, ਤਾਂ ਜੇ ਸਾਨੂੰ ਬੰਦਾ ਕੋਈ ਕਹਿੰਦਾ ਰਾਤ ਰਹਿ ਜਾ, ਤਾਂ ਅਸੀਂ ਕਹਾਂਗੇ ਕੁੜੀ ਇਕੱਲੀ ਹੈ ਘਰੇ ਆ। ਉਹ ਸਾਡੀ ਘਰੇ ਬੈਠੀ ਵੀ ਸੇਫ ਨਹੀਂ। ਤੁਸੀਂ ਕਿਹੋ ਜਿਹਾ ਮਾਹੌਲ ਦੇ ਰਹੇ ਹੋ ਸਾਨੂੰ? ਮੇਰਾ ਖਿਆਲ ਹੈ ਕੋਈ ਇਹੋ ਜਿਹਾ ਵਪਾਰੀ ਨਹੀਂ ਹੋਣਾ ਜਿਹੜਾ ਨੌ ਵਜੇ ਤੱਕ ਦੁਕਾਨ ਤੇ ਬੈਠੇ ਤੇ ਜਿੰਨਾ ਚਿਰ ਘਰੇ ਨਹੀਂ ਜਾਂਦਾ ਘਰ ਦੇ ਰੋਟੀ ਖਾ ਲੈਂਦੇ ਹੋਣਗੇ। ਇੰਨਾ ਖੌਫ ਸੜਕਾਂ ਦੇ ਉੱਤੇ। ਇੱਕ ਬੰਦਾ ਇੱਕ ਮਰਡਰ ਕਰਦਾ, ਜੇਲ੍ਹ 'ਚ ਜਾਂਦਾ, ਉੱਥੇ ਜਾ ਕੇ ਸਮਾਰਟਫੋਨ ਲੈ ਲੈਂਦਾ, ਉਦੋਂ ਮਗਰੋਂ ਚਾਰ ਪਿੰਡ ਵੰਡ ਵੰਡ ਲੈਂਦਾ, ਚਾਰ ਪੰਜ ਪਿੰਡਾਂ ਨੂੰ, ਕਿਹੜਾ ਮੋਟਾ ਸੁਨਿਆਰ ਹੈ, ਕਿਹੜਾ ਤਕੜਾ ਆੜ੍ਹਤੀ ਹੈ, ਕਿਹੜਾ ਸ਼ੈਲਰ ਵਾਲਾ ਹੈ, ਚੰਗਾ ਜਿਹਦੇ ਚਾਰ ਪੈਸੇ ਦੀ ਆਮਦਨ ਹੈ, ਲਿਸਟਾਂ ਬਣਾ ਲੈਂਦੇ ਉੱਥੋਂ। ਜੇ ਇੱਕ ਵਸਦੇ ਰਸਦੇ ਪਰਿਵਾਰ ਨੂੰ ਇੱਕ ਵਾਰੀ ਧਮਕੀ ਆ ਗਈ ਤਾਂ ਵੀਰੋ ਜਵਾਕ ਸਕੂਲ ਭੇਜਣ ਨੂੰ ਜੀ ਨਹੀਂ ਕਰਦਾ ਉਹ ਬਾਰੇ। ਤਾਂ ਇਹੋ ਜਿਹਾ ਖੌਫ ਦਾ ਮਾਹੌਲ ਸਾਨੂੰ ਪੈਦਾ ਕਰਨਾ ਸਰਕਾਰਾਂ ਦੀ ਜ਼ਿੰਮੇਵਾਰੀ ਬਣ ਗਈ ਹੁਣ ਤਾਂ। ਇਹ ਇਹਨਾਂ ਦੇ ਖਿਲਾਫ ਨਹੀਂ ਜਾਂਦੇ। ਹੁਣ ਗੈਂਗਸਟਰਾਂ ਕੋਲੇ ਵਾਧੂ ਪੈਸਾ, ਉਹਨਾਂ ਨੇ ਏਟੀਐਮ ਦੇ ਰੱਖੇ ਨੇ, ਰਿਸ਼ਵਤ ਦਾ ਤਰੀਕਾ ਬਦਲ ਗਿਆ। ਅੱਗੇ ਤਾਂ ਕਿਸੇ ਨੂੰ ਉਹ ਨੋਟਾਂ ਦੇ ਰੰਗ ਲਾ ਕੇ ਫੜਾ ਦਿੰਦੇ ਮਾੜੇ ਬੰਦੇ ਨੂੰ, ਹੁਣ ਤਾਂ ਆਪਣੇ ਕੋਲੇ ਉਹ ਪਾਵਰ ਵੀ ਨਹੀਂ ਰਹੀ। ਹੁਣ ਤਾਂ ਜੇਲ੍ਹਾਂ ਦੇ ਗੂਗਲ ਪੇ ਚੱਲਦੇ ਨੇ ਵੀਰੋ, ਜੇਲ੍ਹਾਂ ਦੇ ਸ਼ਰੇਆਮ ਪੈਸੇ ਲੈ ਰਹੇ ਨੇ, ਇੱਕ ਨੰਬਰ 'ਚ ਪੈਸਾ ਲੈ ਰਹੇ ਨੇ। ਤਾਂ ਇਹ ਗੰਦਾ ਸਿਸਟਮ ਕਿੱਥੋਂ ਤਿਆਰ ਹੋਇਆ? ਸਾਡੇ ਗਲਤ ਫੈਸਲੇ ਤੋਂ। ਅਸੀਂ ਬੰਦਾ ਨਹੀਂ ਵੇਖਿਆ, ਅਸੀਂ ਉਹਦੀ ਐਜੂਕੇਸ਼ਨ ਨਹੀਂ ਦੇਖੀ। ਆਹ ਤੁਹਾਡੇ ਕੋਲੇ ਖੜੀ ਹੈ ਕੁੜੀ, ਪੜ੍ਹੇ ਲਿਖੇ ਕੈਂਡੀਡੇਟ ਅਸੀਂ ਹਰਾ ਕੇ ਰੱਖਦੇ। ਪੀ ਐਚ ਡੀ ਜਿਹੜੇ ਕੈਂਡੀਡੇਟ ਸੀ ਸਾਡੇ ਕੋਲੇ ਪਿਛਲੀਆਂ ਇਲੈਕਸ਼ਨ ਦੇ ਵਿੱਚ, ਕੁੜੀ ਬੁਢਲਾਡੇ ਤੋਂ ਹੈ, ਇੰਗਲਿਸ਼ ਦੀ ਪੀ ਐਚ ਡੀ ਸੀ। ਆਹ ਕੁੜੀ ਪ੍ਰੋਫੈਸਰ ਤੁਹਾਡੇ ਸਾਹਮਣੇ ਖੜੀ ਹੈ। ਮੇਰਾ ਬੇਟਾ ਇਲੈਕਟ੍ਰੀਕਲ, ਮਤਲਬ ਕੁਛ ਨਹੀਂ ਦੇਖਿਆ ਸੀ, ਨਾ ਉਹਦੀ ਐਜੂਕੇਸ਼ਨ, ਨਾ ਉਹਦਾ ਰਿਕਾਰਡ। ਅਸੀਂ ਇੰਨੇ ਵੋਟ ਜਿਹੜੀਆਂ ਵੋਟਾਂ ਪਾਤੀਆਂ। ਪਾਰਟੀ ਕਾਹਦੇ ਨਾਲ ਬਣਦੀ ਹੈ? ਪਾਰਟੀ ਚੰਗੇ ਕੈਂਡੀਡੇਟ ਚੁਣੋਗੇ ਚੁਣੋਗੇ ਚੰਗੀ ਪਾਰਟੀ ਬਣ ਜਾਣੀ ਹੈ, ਮਾੜੇ ਚੁਣੋਗੇ ਪਾਰਟੀ ਨੇ ਮਾੜਾ ਬਣ ਜਾਣਾ ਜੀ। ਸੋ ਚਿਹਰਾ ਵੇਖ ਕੇ ਵੋਟ ਪਾਓ। ਤੁਹਾਡੇ ਕੋਲੇ ਬੜੇ ਹੰਢੇ ਵਰਤੇ, ਤੁਹਾਡੇ ਪਰਖੇ ਹੋਏ ਕੈਂਡੀਡੇਟ ਨੇ ਕਰਾਇਆ ਸਾਹਿਬ, ਤਾਂ ਮੈਂ ਤੁਹਾਡੇ ਤੋਂ ਬੜੀ ਉਮੀਦ ਦੇ ਨਾਲ ਇਹ ਆਸ ਕਰਦਾ ਕਿ ਇਸ ਵਾਰ ਤੁਸੀਂ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਸੰਸਦ ਦੇ ਵਿੱਚ ਭੇਜੋਗੇ। ਕੋਈ ਸ਼ਬਦ ਵੱਧ ਘੱਟ ਕਰ ਕਹਿ ਗਿਆ ਹੋਵਾਂ ਤਾਂ ਮੇਰੀ ਛੋਟੀ ਜਿਹੀ ਹਾਜ਼ਰੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।